ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੰਕਾਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ।
ਲੋਕਾਂ ਦੀਆਂ ਮੰਗਾਂ ਨਾ ਮੰਨਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਕੋਲੋਂ ਧਮਕੀਆਂ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਕੋਲੋਂ ਧਮਕੀਆਂ ਦੇਣ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਗ੍ਰਿਫਤਾਰੀ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਬਾਬੇ ਕਾਲੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਬਾਬੇ ਕਾਲੇ।
ਅੜੀ ਮਾੜੀ ਉੱਥੇ ਤੱਕ ਛੱਡਿਆ, ਮਾੜਾ ਜਿਹਾ ਛੱਡੇ ਇੱਧਰ। ਚੱਲ ਚੱਲ।
ਅਸੀਂ ਵੀ ਦੇਖਣ ਦੇ ਮਾਰੀ ਆਏ ਆ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਦੀ ਹੰਕਾਰੀ ਸਰਕਾਰ ਮੁਰਦਾਬਾਦ। ਲੋਕਾਂ ਤੇ ਅਤਿਆਚਾਰ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਆਗੂ ਨੂੰ ਗ੍ਰਿਫਤਾਰ ਕਰਾਉਣ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਕਿਸਾਨ ਆਗੂ ਨੂੰ ਧਮਕੀਆਂ ਦੇਣ ਵਾਲਾ ਮੁੱਖ ਮੰਤਰੀ ਭਗਵੰਤ ਮੁਰਦਾਬਾਦ। ਕਿਸਾਨ ਆਗੂ ਨੂੰ ਧਮਕੀਆਂ ਦੇਣ ਵਾਲਾ ਮੁੱਖ ਮੰਤਰੀ ਮੁਰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਲੋਕ ਏਕਤਾ ਜਿੰਦਾਬਾਦ। ਜਿੰਨਾ ਤੁਸੀਂ
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਕੀ ਕਰਨਗੇ ਜੇਲ੍ਹਾਂ ਥਾਣੇ? ਕੱਲਾ ਕੱਲਾ ਮਾਰ ਨਾ ਖਾਓ, ਕੱਲਾ ਕੱਲਾ ਮਾਰ ਨਾ ਖਾਓ। ਸੰਯੁਕਤ ਮੋਰਚਾ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ। ਭਾਰਤ ਦੇ ਕਿਰਤੀ ਲੋਕੋ ਇੱਕ ਹੋ ਜਾਓ, ਭਾਰਤ ਦੇ ਕਿਰਤੀ ਲੋਕੋ ਇੱਕ ਹੋ ਜਾਓ। ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੀਟਿੰਗ ਛੱਡ ਕੇ ਭੱਜਣਾ ਮੁੱਖ।
ਹੁਣ ਮੈਂ ਕਹੂੰਗਾ ਭਾਈ ਆਪਣਾ ਸਮਾਪਤ ਹੋ ਗਿਆ, ਇੰਨੀ ਗੱਲ ਨਹੀਂ ਹੈਗੀ।
ਦੇਖੇ ਪ੍ਰਧਾਨ ਜੀ, ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲਬਾਤ ਹੋਈ ਆ ਉਹਦੇ ਵਿੱਚ ਕੀ ਨਿਬੜਿਆ ਜੀ, ਜਾਣਕਾਰੀ ਦਿਓ।
ਅਸੀਂ ਜਿਹੜੀ ਸਾਨੂੰ ਗੱਲ ਵਾਸਤੇ ਬੁਲਾਇਆ, ਅਸੀਂ ਕਿਹਾ ਜੋ ਸਾਡੇ ਜੋਗਿੰਦਰ ਸਿੰਘ ਉਗਰਾਹਾਂ ਨੇ ਸੰਯੁਕਤ ਕਿਸਾਨ ਮੋਰਚੇ ਦੇ ਤੌਰ ਤੇ ਸੱਦਾ ਦਿੱਤਾ ਸਾਨੂੰ, ਅਸੀਂ ਉਸ ਫੁੱਲ ਚੜਾਵਾਂਗੇ, ਭਾਵੇਂ ਉਹ ਫੜ ਲਏ ਤੁਸੀਂ। ਉਹਦੇ ਸੱਦਾ ਸੀਗਾ ਕਿ ਅਸੀਂ ਸੜਕਾਂ ਤੋਂ ਪਾਸੇ ਬੈਠਾਂਗੇ, ਕੋਈ ਟ੍ਰੈਫਿਕ ਨਹੀਂ ਰੋਕਾਂਗੇ। ਅਸੀਂ ਕਹਿ ਕੇ ਪਹਿਲਾਂ ਟ੍ਰੈਫਿਕ ਚੱਲਦੀ ਕਰੋ, ਉਦੋਂ ਗਾਹਾਂ ਜੇ ਕੋਈ ਗੱਲ ਕਰਨੀ ਹੈ ਕਰ ਲਿਓ, ਨਹੀਂ ਠੀਕ ਆ।
ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਵੀ ਆਗੂ ਨੇ ਜਿਹੜੇ ਉਹ ਪ੍ਰਸ਼ਾਸਨ ਦੇ ਨਾਲ ਗੱਲਬਾਤ ਜਿਹੜੀ ਉਹ ਕਰਕੇ ਆਏ ਨੇ ਤੇ ਕਿਸਾਨਾਂ ਨੇ ਪਹਿਲਾਂ ਹੀ ਜਿਹੜਾ ਚਿੱਟੀ ਪੱਟੀ ਤੋਂ ਇੱਕ ਲਾਈਨ ਛੱਡ ਕੇ ਜਿਹੜਾ ਰਸਤਾ ਉਹ ਛੱਡਿਆ ਹੋਇਆ ਤੇ ਉਲਟਾ ਉਦੋਂ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਵੀ ਵੱਡੇ ਬੈਰੀਗੇਟ ਲਗਾ ਕੇ ਜਿਹੜਾ ਰਸਤਾ ਉਹ ਰੋਕਿਆ ਹੋਇਆ ਸੀ। ਹੁਣ ਗੱਲਬਾਤ ਤੋਂ ਬਾਅਦ ਇਹ ਗੱਲ ਆਈ ਆ ਵੀ ਜਿਹੜਾ ਰਸਤਾ ਬੰਦ ਕੀਤਾ ਹੋਇਆ ਪ੍ਰਸ਼ਾਸਨ ਨੇ ਬਰਨਾਲੇ ਤੇ ਬਠਿੰਡਾ ਹੱਦ ਤੇ ਜਿਹੜਾ ਇਹ ਧਰਨਾ ਜੇਠੂਕਾਂ ਦੇ ਕੋਲ ਲੱਗਿਆ ਹੋਇਆ, ਉਹ ਉਸ ਨੂੰ ਆਮ ਟ੍ਰੈਫਿਕ ਦੇ ਲਈ ਖੋਲਣਗੇ। ਤੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਜੋ ਫੈਸਲਾ ਕੀਤਾ ਹੈ ਬਈ ਜਿਹੜੇ ਜਿੱਥੇ ਸਾਨੂੰ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾਊਗਾ ਅਸੀਂ ਉੱਥੇ ਹੀ ਰੋਕ ਕੇ ਆਪਦਾ ਜਿਹੜਾ ਧਰਨਾ ਮੁਜ਼ਾਹਰਾ ਉਹ ਜਾਰੀ ਰੱਖਾਂਗੇ। ਤੇ ਉਸ ਦੇ ਤਹਿਤ ਜਿਹੜੇ ਕਿਸਾਨ ਨੇ ਸੜਕ ਤੋਂ ਪਾਸੇ ਬੈਠ ਕੇ ਰਸਤਾ ਖਾਲੀ ਛੱਡ ਰਹੇ ਆ, ਤੁਸੀਂ ਦੇਖ ਸਕਦੇ ਹੋ। ਤੇ ਅਗਲੀ ਜਿਹੜੀ
ਮੈਂ ਸਿਰਫ ਤੁਹਾਡੇ ਨਾਲ ਜੋ ਉਧਰ ਗਏ ਅਸੀਂ ਗੱਲਬਾਤ ਕਰਨ, ਸਾਨੂੰ ਬੁਲਾਇਆ ਗਿਆ ਸੀ, ਉਹਦੇ ਬੁਲਾਏ ਤੋਂ ਗਏ ਆ, ਉਹ ਨਹੀਂ ਗਏ। ਉੱਥੇ ਸਾਡੀ ਪਹਿਲੇ ਹੀ ਇਹ ਸੀਗੀ ਕਿ ਸੜਕ ਤੁਸੀਂ ਰੋਕੀ ਹੈ, ਸੰਯੁਕਤ ਮੋਰਚੇ ਦੇ ਸੱਦੇ ਦੇ ਤੌਰ ਤੇ ਉਗਰਾਹਾਂ ਸਾਹਿਬ ਨੇ ਐਲਾਨ ਕੀਤਾ ਹੋਇਆ, ਵੀਡੀਓ ਪਈ ਹੋਈ ਹੈ, ਅਸੀਂ ਤਾਂ ਉਹਦੇ ਫੁੱਲ ਚੜਾਵਾਂਗੇ 100%। ਤੁਸੀਂ ਪਹਿਲੀ ਸਾਡੀ ਮੰਗ ਹੈ ਸੜਕ ਚਾਲੂ ਕਰੋ ਦੋਨਾਂ ਪਾਸਿਆਂ ਦੀ, ਐ ਨਹੀਂ ਵੀ ਉੱਧਰਲੀ ਕਰ ਦਿਓ ਇੱਧਰਲੀ ਨਾ ਕਰੋ। ਹੁਣ ਜੇ ਅਸੀਂ ਇੱਧਰ ਖੜੇ ਆ, ਉੱਧਰਲੀ ਕਾਹਦੇ ਵਾਸਤੇ ਰੋਕੀ ਹੈ ਭਲਾ? ਕਾਹਦੇ ਵਾਸਤੇ ਲੋਕ ਫਾਹੇ ਚੜਾਏ ਹੈ? ਪਹਿਲੇ ਆਪਣੀ ਮੰਗ ਹੈ। ਹੁਣ ਇਹ ਇਸ ਗੱਲ ਤੇ ਖੜਦੇ ਆ ਕਿ ਨਹੀਂ ਖੜਦੇ, ਕਿ ਵੀ ਭਗਵੰਤ ਮਾਨ ਨੂੰ 2 ਘੰਟਿਆਂ ਬਾਅਦ ਜਾਂ 2 ਮਿੰਟਾਂ ਬਾਅਦ ਹੀ ਬਦਲਣਗੇ, ਇਹਨਾਂ ਦਾ ਪਤਾ ਲੱਗ ਜੂ। ਫਿਰ ਗਾਹਾਂ ਵਾਲੀ ਗੱਲ ਤਾਂ ਕਰਨ ਦਾ ਮਤਲਬ ਕੋਈ ਨਹੀਂ ਰਹਿੰਦਾ। ਜੋ ਫਿਰ ਕਹਿਣ ਵੀ ਫੇਰ ਕਰ ਲਓ ਗੱਲ ਸਾਡੇ ਨਾਲ, ਕਾਹਦੀ ਗੱਲ ਕਰਾਂਗੇ ਅਸੀਂ ਫੇਰ? ਜੋ ਸਾਡੇ ਨਾਲ ਜਿੰਨੇ ਕੁ ਤੈਅ ਹੋ ਗਏ ਉਹਨੂੰ ਲਾਗੂ ਕਰੋ, ਜੇ ਗਾਹਾਂ ਵਾਲੀ ਲੋੜ ਹੋਈ ਸੱਦ ਲਓ, ਜਦੋਂ ਮਰਜ਼ੀ ਕਰਨ ਨੂੰ ਤਿਆਰ ਹਾਂ, ਗੱਲਬਾਤ ਕਦੇ ਨਹੀਂ ਭੱਜਦੇ।
ਦੇਖੋ ਭਰਾ ਮੇਰੇ, ਮੈਂ ਬਹੁਤ ਵਾਰੀ ਬੇਨਤੀ ਕਰਤੀ, ਵਿਚਾਲੇ ਲੀਖ ਵੱਜੀ ਹੋਈ ਹੈ ਇਹਦੇ ਸੜਕ ਦੇ, ਪੱਕੀ ਪੱਕੀ ਦੇ ਲੀਖ ਵੱਜੇ, ਇਕੱਲੀ ਪੱਟੀ ਨਹੀਂ। ਸਾਰੇ ਭਰਾ ਸਾਡੇ ਇੱਧਰ ਹੋ ਜਾਣ। ਦੇਖੋ, ਜਦੋਂ ਟ੍ਰੈਫਿਕ ਚੱਲ ਪਈ, ਕੋਈ ਬੰਦਾ ਕਾਹਲਾ ਹੁੰਦਾ ਵੀ ਮੈਂ ਛੇਤੀ ਲੰਘ ਜਾ ਕ੍ਰੋਸ ਕਰਕੇ, ਆਪਣਾ ਕੋਈ ਨੁਕਸਾਨ ਨਾ ਕਰ ਜੇ। ਇਹ ਕਿਸੇ ਦੇ ਸਿਰ ਨਹੀਂ ਲੱਗਣੇ, ਉਵੇਂ ਉਹ ਕੁੱਟ ਕੇ ਮਾਰ ਦੇਣ, ਕਿਸੇ ਦੇ ਸਿਰ ਤਾਂ ਲੱਗਦੇ ਆ ਨਾ, ਕੋਈ ਕੁਰਬਾਨੀ ਤਾਂ ਬਣਦੀ ਹੈ। ਇਸ ਕਰਕੇ ਸਾਡਾ ਇਸ ਤੋਂ ਪੱਟੀ ਤੋਂ ਇੱਧਰ ਕੋਈ ਵੀ ਵਲੰਟੀਅਰ ਕੋਈ ਵੀ ਉਧਰ ਨਾ ਹੋਵੇ, ਠੀਕ ਹੈ? ਚੈਨਲ ਵਾਲੇ ਹੈ, ਇਹਨਾਂ ਨੇ ਚਾਰ ਸਕੂਲੋਂ ਕਵਰ ਕਰਨਾ, ਇਹ ਜਦੋਂ ਨੂੰ ਮਰਜ਼ੀ ਕਰਨ, ਇਹਨਾਂ ਦੀ ਆਪਦੀ ਆਜ਼ਾਦੀ ਹੈ। ਸਾਡਾ ਬੰਦਾ ਨਾ ਉਧਰ ਕੋਈ ਵੀ। ਧੰਨਵਾਦ।
ਸਾਰੇ ਹੀ ਭਰਾਵੋ, ਜਿਹੜੀ ਗੱਲ ਜਿੰਨੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਹ ਤੇ ਫੁੱਲ ਚੜਾਇਓ, ਤੇ ਖਾਸ ਕਰਕੇ ਜਿਹੜੇ ਸਾਡੇ ਵਲੰਟੀਅਰ ਹੈ ਇੱਧਰ ਖੜੇ ਹੈ, ਉਹ ਇੱਧਰ ਪੰਜ ਸੱਤ ਬੰਦੇ ਜ਼ਰੂਰ ਖੜ ਜਾਣ।
ਜੋ 5 ਮਾਰਚ ਦਾ ਸੱਦਾ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਦਿੱਤਾ ਗਿਆ ਸੀ,
ਕੋਈ ਵੀ ਬੰਦਾ ਪਰਲੀ ਸੜਕ ਤੇ ਕਿਸੇ ਨੇ ਨਹੀਂ ਜਾਣਾ ਹੈਗਾ। ਬਹੁਤ ਜ਼ੋਰ ਨਾਲ ਬੇਨਤੀ ਹੈ, ਜਿਹੜੀ ਪਰਲੀ ਸੜਕ ਹੈ ਉਹ ਤੇ ਕਿਸੇ ਨੇ ਨਹੀਂ ਜਾਣਾ।
ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਨੇ,
ਇੱਧਰ ਵੀ ਆਪਣੇ ਪੰਜ ਸੱਤ ਬੰਦੇ ਖੜ ਜਾਓ, ਇੱਧਰਲੇ ਪਾਸੇ ਕੋਈ ਨਾ ਜਾਵੇ।
ਉਸ ਨੂੰ ਲੈ ਕੇ ਜਿਹੜਾ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਾਉਣਾ ਸੀ, ਉਸ ਮੋਰਚੇ ਨੂੰ ਲਾਉਣ ਤੋਂ ਰੋਕਣ ਦੇ ਲਈ ਜਿੱਥੇ ਪੰਜਾਬ ਸਰਕਾਰ ਨੇ ਪਹਿਲਾਂ 2 ਦਿਨ ਪਹਿਲਾਂ ਛਾਪੇਮਾਰੀ ਘਰਾਂ ਦੇ ਵਿੱਚ ਸ਼ੁਰੂ ਕੀਤੀ ਹੈ
ਹੁਣ ਔਰਤਾਂ ਦੀ ਆਗੂ ਸਾਡੀ ਭੈਣ ਪਰਮਜੀਤ ਕੌਰ ਪਿੱਛੋਂ ਤੇ ਉਸ ਤੋਂ ਅਗਲੇ ਬੁਲਾਰੇ ਲੜਕੀ ਤਿਆਰ ਹੁੰਦੀ ਹੈ ਜੋ ਵੀ ਹੋਣਗੇ, ਮੈਂ ਨਾਲ ਦੀ ਨਾਲ ਅਨਾਉਂਸ ਕਰੂੰਗਾ, ਉਹ ਨੇੜੇ ਰਹਿਣ, ਸਾਰੇ ਸਟੇਜ ਤੇ ਆਓ।
ਤੇ ਫੇਰ ਹੁਣ ਵੱਡੇ ਬੈਰੀਗੇਡ ਲਾ ਕੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ ਥਾਂ ਥਾਂ ਤੇ।
ਬਹੁਤ ਹੀ ਸਤਿਕਾਰਯੋਗ ਮੇਰੀਆਂ ਕਿਸਾਨ ਭੈਣਾਂ ਭਰਾ, ਅੱਜ ਜੋ ਆਪਾਂ ਚੰਡੀਗੜ੍ਹ ਨੂੰ ਜਾਣਾ ਸੀ ਆਪਦੀਆਂ ਮੰਗਾਂ ਮਨਵਾਉਣ ਵਾਸਤੇ, ਤੇ ਜਿਹੜੀ ਸਮੇਂ ਦੀ ਹਕੂਮਤ ਹੈ ਜਿਹਨੇ ਭਗਤ ਸਿੰਘ ਵਾਲਾ ਰੰਗ ਅਪਣਾ ਕੇ ਤੇ ਜਾ ਕੇ ਖੜਕੜ ਕਲਾਂ ਦੀ ਧਰਤੀ ਦੇ ਉੱਤੇ ਸਹੁੰ ਚੁੱਕਦਾ, ਕਹਿੰਦਾ ਇੱਥੇ।
ਹੁਣ ਤੁਸੀਂ ਦੇਖ ਸਕਦੇ ਹੋ ਵੀ ਆਗੂਆਂ ਦੀ ਜਿਹੜੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਆ, ਉਸ ਦੇ ਤਹਿਤ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਬੈਰੀਕੇਡ ਲਾਏ ਗਏ ਨੇ ਉਹ ਖੋਲਣਗੇ। ਤੇ ਜਿਵੇਂ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੇ ਕਿਹਾ ਵੀ ਅਸੀਂ ਜਿੱਥੇ ਸਾਨੂੰ ਰੋਕਣਗੇ ਅਸੀਂ ਉੱਥੇ ਇੱਕ ਬੱਸ ਸੜਕ ਤੇ ਬੈਠ ਕੇ ਟ੍ਰੈਫਿਕ ਨੂੰ ਬਿਨਾਂ ਰੋਕੇ ਆਪਦਾ ਜਿਹੜਾ ਧਰਨਾ ਉਹ ਜਾਰੀ ਰੱਖਾਂਗੇ। ਤੇ ਉਸ ਦੇ ਤਹਿਤ ਤੁਸੀਂ ਦੇਖ ਸਕਦੇ ਹੋ ਵੀ ਕਿਸਾਨਾਂ ਦੇ ਵੱਲੋਂ ਸੜਕ ਦਾ ਇੱਕ ਪਾਸਾ ਜਿਹੜਾ ਉਹ ਖਾਲੀ ਛੱਡਿਆ ਹੋਇਆ ਤੇ ਇੱਕ ਪਾਸੇ ਕਿਸਾਨ, ਸਾਡੀਆਂ ਮਾਵਾਂ ਭੈਣਾਂ ਬੈਠੀਆਂ ਨੇ ਤੇ।